ਤੁਸੀਂ ਭਾਗਾਂ ਵਾਲੇ ਹੋ ਜੋ ਇਹ ਵੀਡੀਓ ਵੇਖ ਰਹੇ ਹੋ। ਤੇ ਆਜੋ ਇੱਕ ਉਸ ਪਵਿੱਤਰ ਰੂਹ ਜਿਸ ਨੇ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰ ਲਿਆ, ਉਸ ਦਾ ਸਿਮਰਨ ਪ੍ਰੈਕਟੀਕਲ ਸੁਣਦੇ ਹਾਂ। ਜਦੋਂ ਆਪਾਂ ਕਿਸੇ ਦਾ ਇੰਜ ਪ੍ਰੈਕਟੀਕਲ ਸੁਣਦੇ ਹਾਂ ਤਾਂ ਸਾਡੇ ਅੰਦਰੋਂ ਜੋ ਸੁੱਤੀਆਂ ਹੋਈਆਂ ਅਧਿਆਤਮਿਕ ਇੱਛਾਵਾਂ ਨੇ, ਉਹ ਜਾਗ ਪੈਂਦੀਆਂ। ਅੱਜ ਜਿਨ੍ਹਾਂ ਦਾ ਆਪਾਂ ਸਿਮਰਨ ਪ੍ਰੈਕਟੀਕਲ ਸੁਣਾਂਗੇ, ਉਹ ਬੀਬੀ ਜੀ ਦੱਸਦੇ ਸਨ ਕਿ ਬਚਪਨ ਤੋਂ ਹੀ ਉਹਨਾਂ ਨੂੰ ਗੁਰਬਾਣੀ ਪੜ੍ਹਨ ਦਾ ਬਹੁਤ ਸ਼ੌਂਕ ਸੀ ਤੇ ਨਾਲ ਦੀ ਨਾਲ ਸਹਿਜ ਦੇ ਵਿੱਚ ਰਹਿਣ ਦਾ ਚਾਅ ਸੀ। ਬੀਬੀ ਜੀ ਦੱਸਦੇ, ਕਹਿੰਦੇ ਉਹ ਹਮੇਸ਼ਾ ਸਹਿਜ ਵਿੱਚ ਵਿਚਰਦੇ। ਦੇਖੋ ਵਾਹਿਗੁਰੂ, ਜਦੋਂ ਆਪਾਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ ਤਾਂ ਮਨ ਦੇ ਵਿੱਚ ਸਹਿਜ ਆਟੋਮੈਟਿਕ ਬਣੇਗਾ। ਬੀਬੀ ਜੀ ਕਹਿੰਦੇ ਜਦੋਂ ਅਸੀਂ ਵੱਡੇ ਹੋ ਗਏ, ਵੱਡੇ ਹੋ ਕੇ ਤਾਂ ਅਸੀਂ ਕਹਿੰਦੇ ਕੀਰਤਨ ਵੀ ਸਿੱਖਿਆ, ਨਾਲ ਪਾਠ ਕਿੰਜ ਕਰਨਾ ਹੈ ਉਹ ਵੀ ਸਿੱਖਿਆ, ਮਤਲਬ ਸਾਰਾ ਹੀ ਕੁਝ ਸਿੱਖ ਲਿਆ। ਬੀਬੀ ਜੀ ਕਹਿੰਦੇ ਅਸੀਂ ਬਸ ਇਹ ਪਾਠ ਹੀ ਕਰਦੇ ਹੁੰਦੇ ਸੀ, ਗੁਰਬਾਣੀ ਪੜ੍ਹ ਲੈਣੀ, ਪਾਠ ਕਰ ਲੈਣਾ, ਅਰਦਾਸ ਕਰ ਲੈਣੀ, ਕੀਰਤਨ ਕਰ ਲੈਣਾ। ਪਰ ਜੋ ਕਹਿੰਦੇ ਨਾਮ ਸਿਮਰਨ ਦਾ ਰਸਤਾ ਸੀ, ਉਹ ਪਹਿਲਾਂ ਸਾਨੂੰ ਨਹੀਂ ਮਿਲਿਆ ਸੀ। ਉਹ ਕਿਵੇਂ ਮਿਲਿਆ? ਕਹਿੰਦੇ ਮੇਰਾ ਬੇਟਾ ਸੀ, ਮੇਰਾ ਬੇਟਾ ਸੰਗਤ ਦੇ ਵਿੱਚ ਜਾਂਦਾ ਸੀ। ਕਹਿੰਦੇ ਬੇਟਾ ਮੇਰਾ ਸੰਗਤ ਦੇ ਵਿੱਚ ਜਾਂਦਾ ਸੀ, ਉਸਨੇ ਮੈਨੂੰ ਕਿਹਾ ਕਿ ਜਿੱਥੇ ਅਸੀਂ ਜਾਂਦੇ ਹਾਂ ਤੁਸੀਂ ਵੀ ਸਾਡੇ ਨਾਲ ਉੱਥੇ ਜਾਇਆ ਕਰੋ। ਮਾਤਾ ਜੀ ਨੇ ਪੁੱਛਿਆ ਕਿ ਬੇਟਾ ਤੁਸੀਂ ਉੱਥੇ ਕੀ ਕਰਨ ਜਾਂਦੇ ਹੋ? ਤਾਂ ਬੇਟੇ ਨੇ ਦੱਸਿਆ, ਕਹਿੰਦੇ ਅਸੀਂ ਉੱਥੇ ਸਿਮਰਨ ਦਾ ਅਭਿਆਸ ਕਰਨ ਜਾਂਦੇ ਹਾਂ। ਤੇ ਬੀਬੀ ਜੀ ਕਹਿੰਦੇ ਮੈਨੂੰ ਜੋ ਅਨਹਦ ਸ਼ਬਦ ਨੇ, ਧੁਨੀਆਂ ਨੇ, ਦੂਜੇ ਮੰਡਲਾਂ ਦੀਆਂ ਇਹ ਆਵਾਜ਼ਾਂ ਨੇ, ਇਹ ਬਚਪਨ ਤੋਂ ਸੁਣਾਈ ਦਿੰਦੀਆਂ ਸੀ। ਕਹਿੰਦੇ ਮੈਂ ਸੋਚਦੀ ਹੁੰਦੀ ਸੀ ਕਿ ਇਹ ਕੀ ਆਵਾਜ਼ਾਂ ਨੇ ਜੋ ਅੰਦਰੋਂ ਹਰ ਸਮੇਂ ਚੱਲਦੀਆਂ ਰਹਿੰਦੀਆਂ ਨੇ। ਜਦੋਂ ਵੀ ਕਹਿੰਦੇ ਰਾਤ ਪੈਣੀ ਤਾਂ ਇਹ ਆਵਾਜ਼ਾਂ ਉੱਚੀ ਹੋ ਕੇ ਹੋਰ ਜ਼ਿਆਦਾ ਸੁਣਾਈ ਦਿੰਦੀਆਂ ਸੀ। ਦੇਖੋ ਵਾਹਿਗੁਰੂ, ਇਹ ਆਵਾਜ਼ਾਂ ਹਰ ਇੱਕ ਜੀਵ ਨੂੰ ਸੁਣਾਈ ਦਿੰਦੀਆਂ, ਪਰ ਭੇਦ ਨਾ ਹੋਣ ਕਰਕੇ, ਸਿਰਫ ਭੇਦ ਨਾ ਹੋਣ ਕਰਕੇ ਅਸੀਂ ਇਹਨਾਂ ਆਵਾਜ਼ਾਂ ਨੂੰ ਪਛਾਣ ਨਹੀਂ ਸਕਦੇ ਕਿ ਇਹ ਕਿਹੜੀ ਆਵਾਜ਼ ਹੈ, ਕਿੱਥੋਂ ਆਉਂਦੀ ਹੈ। ਬੀਬੀ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਜੋ ਅਨਹਦ ਧੁਨੀਆਂ ਸੁਣਾਈ ਦਿੰਦੀਆਂ ਮੈਨੂੰ, ਇਹ ਇਸ ਮਾਰਗ ਦੇ ਵਿੱਚ ਬਹੁਤ ਹੈਲਪ ਕਰਦੀਆਂ ਅਗਲਾ ਮਾਰਗ ਤੋਰਨ ਵਿੱਚ, ਦਿਖਾਉਣ ਦੇ ਵਿੱਚ। ਜ਼ਿੰਦਗੀ ਦੇ ਵਿੱਚ ਬੀਬੀ ਜੀ ਕਹਿੰਦੇ ਬੜੇ ਮੋੜ ਆਏ, ਜਿੱਥੇ ਕਈਆਂ ਨੇ ਥੱਲੇ ਲਿਜਾਣ ਦੀ ਵੀ ਕੋਸ਼ਿਸ਼ ਕੀਤੀ, ਪਰ ਕਈ ਭੈਣ ਭਾਈ ਕਹਿੰਦੇ ਅਜਿਹੇ ਵੀ ਟੱਕਰੇ ਜਿਨ੍ਹਾਂ ਨੇ ਅੱਗੇ ਨੂੰ ਧਕੇਲਿਆ ਤੇ ਸੱਚੀ ਸੰਗਤ ਦੇ ਵਿੱਚ ਲਿਆ ਕੇ ਬਿਠਾਲ ਦਿੱਤਾ। ਹੁਣ ਕਹਿੰਦੇ ਜਦੋਂ ਵੀ ਉਹ ਬੈਠਦੇ ਨੇ ਸਿਮਰਨ ਤੇ ਤਾਂ ਮਾਲਕ ਦੀ ਬੜੀ ਕਿਰਪਾ ਹੈ, ਜੋਤ ਪ੍ਰਗਟ ਹੁੰਦੀ ਹੈ, ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ। ਮਾਲਕ ਦੇ ਨਾਲ ਬੈਠ ਕੇ ਵੀ ਕਈ ਵਾਰ ਕਹਿੰਦੇ ਬਚਨ ਹੋ ਜਾਂਦੇ ਨੇ। ਵਾਹਿਗੁਰੂ ਦੇਖੋ ਕਿੰਨੀ ਕਮਾਈ ਵਾਲੀ ਰੂਹ ਹੋਵੇਗੀ।
ਬੀਬੀ ਜੀ ਕਹਿੰਦੇ ਕਿ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਜੋ ਸਾਡੇ ਮਨ ਦੀ ਅਵਸਥਾ ਆ, ਬਹੁਤ ਜਲਦੀ ਉੱਪਰ ਥੱਲੇ ਹੁੰਦੀ ਆ। ਥੱਲੇ ਤਾਂ ਕਹਿੰਦੇ ਬਹੁਤ ਜਲਦੀ ਡਿੱਗ ਜਾਂਦੀ ਆ, ਉੱਪਰ ਜਾਣ ਲਈ ਸਮਾਂ ਲੱਗ ਜਾਂਦਾ। ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰ ਲੈਂਦੇ ਹਾਂ, ਅਜਿਹੇ ਗੁਣ ਸਾਡੇ ਅੰਦਰ ਬਹੁਤ ਜਲਦੀ ਆਉਂਦੇ ਨੇ। ਪਰ ਸਿਮਰਨ ਕਰਕੇ ਵਿਚਾਰ ਰਹਿਤ ਹੋ ਕੇ ਉੱਪਰ ਜਾਣਾ ਬੜਾ ਮੁਸ਼ਕਲ ਹੈ, ਬਹੁਤ ਸਮਾਂ ਲੱਗਦਾ ਹੈ। ਅਸੀਂ ਵੀ ਆਪਣੇ ਜੀਵਨ ਦੇ ਵਿੱਚ ਅਜਿਹੇ ਬਦਲਾਵ ਚਾਹੁੰਦੇ ਹਾਂ ਕਿ ਸਾਡਾ ਜੀਵਨ ਫਟਾਫਟ ਬਦਲ ਜਾਵੇ। ਜੋ ਪਤਾ ਆਪਾਂ ਨੂੰ ਵੀ ਹੈ ਕਿ ਜੋ ਆਪਾਂ ਇਹ ਕਰ ਰਹੇ ਹਾਂ, ਇਹ ਸਹੀ ਨਹੀਂ ਹੈ, ਕਿਉਂਕਿ ਗੁਰੂ ਜੀ ਕਹਿੰਦੇ ਨੇ ਕਿ ਜੇ ਤੂੰ ਮਾਲਕ ਨੂੰ ਵਿਸਾਰ ਕੇ ਆਪਣੇ ਕੰਮਕਾਰ ਕਰੇਗਾ ਤਾਂ ਤੂੰ ਦੁੱਖ ਪਾਵੇਂਗਾ। ਕੋਈ ਵੀ ਚੀਜ਼ ਇੱਥੇ ਸਦੀਵੀ ਨਹੀਂ ਹੈ, ਹਰ ਇੱਕ ਚੀਜ਼ ਦਾ ਸਮਾਂ ਹੈ। ਜੋ ਅੱਜ ਪੈਦਾ ਹੋਈ ਹੈ, ਉਹ ਖਤਮ ਵੀ ਹੋਵੇਗੀ। ਉਹ ਕਿਹੜੀ ਚੀਜ਼ ਹੈ, ਕਦੋਂ ਖਤਮ ਹੋਵੇਗੀ, ਕਦੋਂ ਪੈਦਾ ਹੋਵੇਗੀ, ਇਹ ਮਾਲਕ ਖੁਦ ਜਾਣਦੇ ਨੇ। ਬਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਰ ਸਮੇਂ ਅਰਦਾਸ ਕਰਨੀ ਹੈ ਕਿ ਸਾਡੇ ਉੱਤੇ ਵੀ ਉਹ ਨਾਮ ਦੀ ਵਰਖਾ ਕਰੋ, ਸਾਨੂੰ ਵੀ ਸਿਮਰਨ ਦੀ ਦਾਤ ਬਖਸ਼ੋ, ਅਸੀਂ ਵੀ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਤੁਹਾਡੀ ਯਾਦ ਦੇ ਵਿੱਚ ਵਿਚਰੀਏ। ਕਿਉਂਕਿ ਵਾਹਿਗੁਰੂ, ਆਪਾਂ ਸੰਸਾਰ ਦੇ ਵਿੱਚ ਵਿਚਰ ਕੇ ਤਾਂ ਵੇਖ ਲਿਆ ਕਿ ਕਿਸੇ ਪਾਸੇ ਵੀ ਸਦੀਵੀ ਸੁੱਖ ਨਹੀਂ ਹੈ। ਹਰ ਇੱਕ ਚੀਜ਼ ਆਪਾਂ ਕਰਕੇ ਵੇਖ ਲਈ। ਬਹੁਤ ਜੀਵ ਨੇ ਜੋ ਹਰ ਇੱਕ ਚੀਜ਼ ਨੂੰ ਹਜੇ ਟਰਾਈ ਕਰ ਰਹੇ ਆ ਕਿ ਕਾਸ਼ ਸਾਨੂੰ ਇੱਥੋਂ ਸੁੱਖ ਮਿਲ ਜਾਊਗਾ, ਕਾਸ਼ ਸਾਨੂੰ ਇੱਥੋਂ ਸੁੱਖ ਮਿਲ ਜਾਵੇ। ਪਰ ਆਪਾਂ ਤਾਂ ਸਾਰਾ ਕੁਝ ਵੇਖ ਲਿਆ। ਹੁਣ ਮਾਲਕ ਨੂੰ ਬੇਨਤੀ ਕਰੀਏ ਕਿ ਵਾਹਿਗੁਰੂ ਜੀ, ਸਾਨੂੰ ਆਪਣਾ ਉਹ ਨਾਮ ਤਾਂ ਸੁਣਾਓ, ਜਿਸ ਨਾਮ ਨੂੰ ਸੁਣਨ ਦੇ ਨਾਲ ਸਾਨੂੰ ਸੁੱਖ ਮਿਲੇ। ਮਾਲਕ ਦੇ ਵੱਲੋਂ ਕੋਈ ਵੀ ਢਿੱਲ ਨਹੀਂ ਹੈ। ਜੋ ਨਾਮ ਦੀ ਪ੍ਰਾਪਤੀ ਆਪਾਂ ਚਾਹੁੰਦੇ ਹਾਂ, ਇਹ ਅਨਹਦ ਧੁਨੀਆਂ, ਸ਼ਬਦ ਸਾਨੂੰ ਬਚਪਨ ਤੋਂ ਹੀ ਸੁਣਾਈ ਦਿੰਦੇ ਨੇ। ਸਿਰਫ ਭੇਦ ਨਾ ਹੋਣ ਕਰਕੇ ਅਸੀਂ ਇਹਨਾਂ ਤੋਂ ਡਰਦੇ ਵੀ ਹਾਂ ਤੇ ਇਹਨਾਂ ਨੂੰ ਸੁਣਦੇ ਵੀ ਨਹੀਂ। ਫਿਰ ਮਾਲਕ ਨੇ ਦੇਖ ਲਓ, ਉਹ 10 ਦਰ ਬਣਾਏ ਨੇ, ਜੋ 10ਵਾਂ ਦਵਾਰ ਹੈ, ਉਸ ਨੂੰ ਕਿੰਜ ਬੰਦ ਕੀਤਾ ਹੈ। ਤੇ ਬੰਦ ਕਹਿੰਦੇ ਬਹੁਤ ਚਿਰਾਂ ਦਾ ਹੈ। ਮਹਾਰਾਜ ਕਹਿੰਦੇ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਖੀਜੈ, ਬੱਜਰ ਕਪਾਟ ਨਾ ਖੁੱਲਣੀ, ਗੁਰ ਸ਼ਬਦ ਖੁਲੀਜੈ। ਮਹਾਰਾਜ ਕਹਿੰਦੇ, ਨੌ ਦਰਵਾਜ਼ੇ ਇਹ ਤੁਹਾਨੂੰ ਦਿਖਾਈ ਦਿੰਦੇ ਨੇ, ਜੋ 10ਵਾਂ ਹੈ ਉਹ ਗੁਪਤ ਹੈ ਤੇ ਉਸ 10ਵੇਂ ਦੇ ਵਿੱਚ ਉਹ ਨਾਮ ਦਾ ਖਜ਼ਾਨਾ ਰੱਖਿਆ ਹੈ। ਕਹਿੰਦੇ ਇਹ ਬਹੁਤ ਬੱਜੜ ਕਪਾਟ ਹੋਇਆ ਹੈ। ਇਹ ਜੋ ਦਰ ਬੱਜਰ ਕਪਾਟ ਹੋਇਆ ਹੈ, ਇਹ ਕਿਸੇ ਜ਼ੋਰ ਦੇ ਨਾਲ, ਪੈਸੇ ਦੇ ਲਾਲਚ ਦੇ ਨਾਲ ਨਹੀਂ ਖੁੱਲਦਾ। ਹੁਣ ਗੁਰਬਾਣੀ ਵਿੱਚ ਮਹਾਰਾਜ ਸਾਨੂੰ ਕੀ ਤਰੀਕਾ ਦੱਸਦੇ ਨੇ ਕਿ ਕਿਵੇਂ ਇਹ ਖੁੱਲੇਗਾ? ਕਹਿੰਦੇ, ਅਨਹਦ ਵਾਜੇ ਧੁਨ ਵੱਜਦੇ ਗੁਰ ਸ਼ਬਦ ਖੁਲੀਜੈ। ਇਹ ਜੋ ਕਹਿੰਦੇ ਦਸਮ ਦੁਆਰ ਹੈ, ਇਹ ਗੁਰੂ ਦੇ ਸ਼ਬਦ ਦੇ ਨਾਲ ਖੁੱਲੇਗਾ। ਉਹੀ ਸ਼ਬਦ ਜੋ ਸਾਨੂੰ ਸੁਣਾਈ ਦਿੰਦੇ ਨੇ। ਕਦੋਂ ਸੁਣਾਈ ਦਿੰਦੇ ਨੇ? ਜਦੋਂ ਆਪਾਂ ਵਿਚਾਰ ਰਹਿਤ ਹੋ ਜਾਂਦੇ। ਜਦੋਂ ਇਹ ਦਰ ਖੁੱਲ ਜਾਂਦਾ, ਕਹਿੰਦੇ ਫੇਰ ਕੀ ਹੈ? ਤਿਤ ਘਟ ਅੰਤਰ ਚਾਨਣਾ ਕਰ ਭਗਤ ਮਿਲੀਜੈ। ਜਦੋਂ ਇਹ ਦਰ ਖੁੱਲਦਾ ਹੈ ਤਾਂ ਸਾਹਮਣੇ ਪ੍ਰਕਾਸ਼ ਹੋ ਜਾਂਦਾ ਹੈ। ਫਿਰ ਇਹ ਜੋ ਜੀਵ ਭਗਤੀ ਕਰਕੇ ਉੱਥੇ ਗਿਆ ਸੀ, ਇਹ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਅਕਾਲ ਪੁਰਖ ਜੀ ਨੂੰ। ਗੁਰੂ ਜੀ ਕਹਿੰਦੇ ਇਹ ਦਸਮ ਦੁਆਰ ਦਿਖਾਈ ਕਿਉਂ ਨਹੀਂ ਦਿੰਦਾ? ਕਿਉਂਕਿ ਕਹਿੰਦੇ ਤੁਹਾਡੀ ਗਿਆਨ ਦੀ ਅੱਖ ਬੰਦ ਹੈ। ਤੇ ਗਿਆਨ ਸਾਨੂੰ ਕਿੱਥੋਂ ਆਵੇਗਾ? ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਮੰਨ ਕੇ ਫੇਰ ਆਵੇਗਾ। ਜਿਵੇਂ ਬੀਬੀ ਜੀ ਦੱਸਦੇ ਸੀ ਕਿ ਬਚਪਨ ਤੋਂ ਹੀ ਬਾਣੀ ਪੜ੍ਹਨ ਦਾ ਸ਼ੌਂਕ ਸੀ, ਪਰ ਜੋ ਮਾਰਗ ਅਸਲੀ ਮਿਲਿਆ ਉਹ ਕਿੰਨੇ ਸਮੇਂ ਬਾਅਦ ਮਿਲਿਆ। ਬਾਣੀ ਨੂੰ ਸਿਰਫ ਪੜ੍ਹ ਕੇ ਛੱਡ ਦੇਣਾ ਇਹ ਠੀਕ ਨਹੀਂ ਹੈ। ਬਾਣੀ ਨੂੰ ਪੜ੍ਹਨਾ, ਵਿਚਾਰਨਾ, ਮੰਨਣਾ, ਜੇ ਪੂਰਾ ਲਾਹਾ ਲੈਣਾ ਗੁਰਬਾਣੀ ਤੋਂ ਫਿਰ ਇਹੀ ਹੈ। ਜਿਵੇਂ ਜਿਵੇਂ ਜੀਵ ਪੜ੍ਹਦਾ, ਵਿਚਾਰਦਾ ਤੇ ਮੰਨਦਾ ਜਾਂਦਾ ਤਾਂ ਉਹਦੇ ਮਨ ਦੇ ਗਿਆਨ ਦੇ ਵਿੱਚ ਵਾਧਾ ਪੈਂਦਾ। ਉਸ ਜੀਵ ਦਾ ਜੋ ਜੀਵਨ ਹੈ ਉੱਚਾ ਤੇ ਸੁੱਚਾ ਹੁੰਦਾ ਜਾਂਦਾ। ਹੁਣ ਇਹ ਜੋ ਅਨਹਦ ਧੁਨੀਆਂ ਨੇ, ਇਹ ਕਿਹਨਾਂ ਨੂੰ ਸੁਣਾਈ ਨਹੀਂ ਦੇਣਗੀਆਂ? ਜਿਨ੍ਹਾਂ ਜੀਵਾਂ ਦੇ ਵਿਚਾਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੁੱਸਾ ਕਰਦੇ ਨੇ, ਬਹੁਤ ਜ਼ਿਆਦਾ ਮੋਹ ਕਰਦੇ ਨੇ, ਬਹੁਤ ਜ਼ਿਆਦਾ ਕਾਮੀ ਨੇ। ਕਹਿੰਦੇ ਨੇ ਕਿ ਕੁਝ ਪਾਉਣ ਵਾਸਤੇ ਕੁਝ ਖੋਹਣਾ ਪੈਂਦਾ ਹੈ। ਤੇ ਸਿਮਰਨ ਮਾਰਗ ਦੇ ਵਿੱਚ ਜਦੋਂ ਆਪਾਂ ਚੱਲਣਾ ਹੈ ਤਾਂ ਕੋਈ ਵੀ ਦੁਨਿਆਵੀ ਚੀਜ਼ ਨਹੀਂ ਛੱਡਣੀ। ਬਸ ਮਨ ਦੇ ਜੋ ਬੁਰੇ ਵਿਚਾਰ ਨੇ ਉਹਨਾਂ ਨੂੰ ਘਟਾਉਣਾ ਹੈ। ਜਿਵੇਂ ਜਿਵੇਂ ਵਾਹਿਗੁਰੂ ਗੁਰਮੰਤਰ ਸਾਡੀ ਰਸਨਾ, ਰਸਨਾ ਤੋਂ ਫਿਰ ਕੰਠ, ਕੰਠ ਤੋਂ ਹਿਰਦੇ ਦੇ ਵਿੱਚ, ਹਿਰਦੇ ਤੋਂ ਨਾਭੀ ਤੇ ਚਲੇ ਜਾਂਦਾ, ਸਾਰਾ ਕੁਝ ਆਪਣੇ ਆਪ ਬਦਲ ਜਾਂਦਾ। ਸਾਡੇ ਸਰੀਰ ਦੀ ਕਾਇਆ ਬਦਲ ਜਾਂਦੀ, ਸੋਚ ਬਦਲ ਜਾਂਦੀ, ਸਾਡੀ ਤੋਰ ਬਦਲ ਜਾਂਦੀ, ਸਾਡੀ ਬੋਲਣੀ ਬਦਲ ਜਾਂਦੀ, ਸਾਡੀ ਵੇਖਣੀ, ਸਾਡੀ ਸੁਣਨੀ। ਵਾਹਿਗੁਰੂ ਗੁਰਮੰਤਰ ਦੇ ਵਿੱਚ ਇੰਨੀ ਤਾਕਤ ਹੈ, ਪਰ ਜਦ ਤੱਕ ਅਸੀਂ ਜਪਾਂਗੇ ਨਹੀਂ ਤਾਂ ਸਾਨੂੰ ਨਹੀਂ ਪਤਾ ਲੱਗੇਗਾ। ਸਿਮਰਨ ਦੇ ਪ੍ਰੈਕਟੀਕਲ ਉਹਨਾਂ ਦੇ ਨਾਲ ਹੀ ਹੁੰਦੇ ਨੇ ਜੋ ਜਪ ਕੇ ਉਹ ਸੁੰਨ ਦੇ ਵਿੱਚ ਬੈਠਦੇ ਨੇ, ਕਿਉਂਕਿ ਖੇਡ ਹੀ ਉੱਥੋਂ ਸ਼ੁਰੂ ਹੁੰਦਾ ਹੈ। ਭਗਤੀ ਸਾਡੀ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਸਾਡੇ ਵਿਚਾਰ ਰੁਕ ਜਾਂਦੇ ਤੇ ਆਪਾਂ ਅਨਹਦ ਸ਼ਬਦਾਂ ਨੂੰ ਸੁਣਦੇ ਹਾਂ।